ਮਹਿਲਾ ਐਸਐਚਓ ਦੀ ਟੀਮ ਤੇ ਹੋਇਆ ਜਾਨਲੇਵਾ ਹਮਲਾ।
ਤਕਰੀਬਨ ਚੌਦਾਂ ਪੰਦਰਾਂ ਜਣੇ ਸੀਗੇ।
ਚੌਦਾਂ ਪੰਦਰਾਂ
ਜੀ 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 ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ, ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਦੇ ਸਨ।
ਹਮਲੇ 'ਚ ਮਹਿਲਾ ਐਸਐਚਓ ਦੀ ਟੁੱਟੀ ਬਾਂਹ।
ਦੋਨਾਂ ਮੋਢਿਆਂ ਤੇ ਹੈਗੀ ਆ, ਸਿਰ ਤੇ ਸੱਟ ਹੈ ਤੇ ਹੱਥ ਤੇ ਫ੍ਰੈਕਚਰ ਹੈ।
ਮੁਲਾਜ਼ਮਾਂ ਦੀ ਵੀ ਪਾੜ ਦਿੱਤੀ ਵਰਦੀ, ਕਈ ਹੋਏ ਜ਼ਖਮੀ।
ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਕੈਮਰੇ ਤੇ ਗ੍ਰਿਫਤਾਰ ਮੁਲਜ਼ਮਾਂ ਦਾ ਵੱਡਾ ਬਿਆਨ।
ਮੇਰੇ ਜੇਠ ਤੇ ਸਹੁਰੇ ਨਸ਼ੇ ਪੱਤੇ ਦਾ ਕੰਮ ਕਰਦੇ ਨੇ, ਉਹ ਇੱਥੇ ਆਣ ਛੀਂਦੇ ਸੀ।
ਅੱਛਾ ਜੀ।
ਉਹਨਾਂ ਕਾਰਨ ਗਈ ਹੈ।
ਤੇ
ਇਹਨਾਂ ਕੁੱਟਮਾਰ ਕਰ।
ਜੀ ਹਾਂ, ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਰੇਡ ਕਰਨ ਗਈ ਮਹਿਲਾ ਐਸਐਚਓ ਤੇ ਉਸ ਦੀ ਟੀਮ ਤੇ ਜਾਨਲੇਵਾ ਹਮਲਾ ਹੋਇਆ ਹੈ। ਜਾਣਕਾਰੀ ਮੁਤਾਬਕ ਇਸ ਹਮਲੇ 'ਚ ਮਹਿਲਾ ਐਸਐਚਓ ਦੀ ਬਾਂਹ ਟੁੱਟ ਚੁੱਕੀ ਹੈ ਤੇ ਹੋਰ ਵੀ ਕਈ ਜ਼ਖਮੀ ਹੋਏ ਨੇ, ਹੋਰ ਵੀ ਕਈ ਲੋਕਾਂ ਦੇ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਹਮਲੇ 'ਚ ਹੋਰ ਵੀ ਮੁਲਾਜ਼ਮਾਂ ਦੇ ਸਿਰ 'ਚ ਸੱਟਾਂ ਮਾਰੀਆਂ ਗਈਆਂ ਨੇ, ਉਹਨਾਂ ਦੀ ਵਰਦੀ ਤੱਕ ਪਾੜ ਦਿੱਤੀ ਗਈ ਹੈ। ਆਖਰ ਕਿਉਂ ਪੁਲਿਸ ਤੇ ਹਮਲਾ ਹੋਇਆ, ਕਿਉਂ ਇਹ ਅਟੈਕ ਹੋਇਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਹਾਂ। ਪੁਲਿਸ ਮੁਤਾਬਕ ਉਹਨਾਂ ਨੂੰ ਇਲਾਕੇ 'ਚ ਨਸ਼ੇ ਦੀ ਤਸਕਰੀ ਹੋਣ ਦਾ ਪਤਾ ਲੱਗਿਆ ਸੀ। ਪੁਲਿਸ ਰਾਤ ਦੇ ਸਮੇਂ ਟਰੈਪ ਲਗਾ ਮੁਲਜ਼ਮਾਂ ਨੂੰ ਮੌਕੇ ਤੇ ਕਾਬੂ ਕਰਨ ਲਈ ਪਹੁੰਚੀ ਸੀ ਤੇ ਜਿਉਂ ਹੀ ਪੁਲਿਸ ਨੇ ਮੁਲਜ਼ਮਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਹੀ ਧਾਵਾ ਬੋਲ ਦਿੱਤਾ, ਪੁਲਿਸ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਕਾਰਨ ਮਹਿਲਾ ਐਸਐਚਓ ਗੰਭੀਰ ਜ਼ਖਮੀ ਹੋ ਗਈ ਤੇ ਉਸ ਦੇ ਨਾਲ ਗਏ ਪੁਲਿਸ ਮੁਲਾਜ਼ਮਾਂ ਦੀ ਵੀ ਹਮਲਾਵਰਾਂ ਵੱਲੋਂ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮਾਂ ਦੀ ਵਰਦੀ ਤੱਕ ਪਾੜ ਦਿੱਤੀ ਹੈ।
ਤਕਰੀਬਨ ਚੌਦਾਂ ਪੰਦਰਾਂ ਜਣੇ ਸੀਗੇ।
ਚੌਦਾਂ ਪੰਦਰਾਂ।
ਜੀ ਜੀ ਜੀ
ਅੱਛਾ, ਇਹ ਵਿਉਂਤਬੰਦੀ ਸੀ, ਤੁਹਾਨੂੰ ਕੋਈ ਇਲਮ ਨਹੀਂ ਸੀ ਇਸ ਗੱਲ ਦਾ ਵੀ ਹਮਲਾ ਹੋ ਸਕਦਾ?
ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ, ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਦੇ ਸਨ।
ਤੇ ਤੁਹਾਡੇ ਨਾਲ ਜਿਹੜੇ ਗਨਮੈਨ ਸੀ ਉਹਨਾਂ ਤੇ ਵੀ?
ਹਾਂਜੀ ਹਾਂਜੀ, ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਤੁਹਾਡੇ ਕੀ ਕੀ ਸੱਟਾਂ ਲੱਗੀਆਂ?
ਮੇਰੇ ਦੋਨਾਂ ਮੋਢਿਆਂ ਤੇ ਹੈਗੀ ਆ, ਸਿਰ ਤੇ ਸੱਟ ਹੈ ਤੇ ਹੱਥ ਤੇ ਫ੍ਰੈਕਚਰ ਹੈ।
ਇਸ ਹਮਲੇ ਨੂੰ ਲੈ ਕੇ ਪੁਲਿਸ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਖਰ ਉਹਨਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਮੇਰੇ ਜੇਠ ਤੇ ਸਹੁਰੇ ਨਸ਼ੇ ਪੱਤੇ ਦਾ ਕੰਮ ਕਰਦੇ ਨੇ, ਉਹ ਇੱਥੇ ਆਣ ਛੀਂਦੇ ਸੀ।
ਅੱਛਾ ਜੀ।
ਉਹਨਾਂ ਕਾਰਨ ਗਈ ਹੈ।
ਤੇ ਤੇ ਇਹਦਾ ਮਤਲਬ ਤੁਸੀਂ ਪੁਲਿਸ ਨੂੰ ਸਾਥ ਦੇਣ ਦੀ ਬਜਾਏ ਤੁਸੀਂ ਪੁਲਿਸ ਦੇ ਗਲ ਪੈ ਗਏ।
ਇਹਨਾਂ ਕੁੱਟਮਾਰ ਕਰ। ਨਾ, ਅਸੀਂ ਤਾਂ ਵੱਖੋ ਵੱਖ ਘਰ ਵਾਲੇ ਗਏ ਹਾਂ।
ਕਾਨੂੰਨ ਨੂੰ ਹੱਥ 'ਚ ਲਿਆ ਹੈ।
ਨਹੀਂ ਜੀ, ਅਸੀਂ ਤਾਂ ਆਪਦੇ ਵੱਖਰੇ ਘਰ ਵਾਲੇ ਹਾਂ। ਜਿਨ੍ਹਾਂ ਨੇ ਲਿਆ ਹੈ ਉਹ ਇੱਥੇ ਆ ਕੇ ਫੜੀ ਵਣ, ਅਸੀਂ ਕਾਹਦਾ ਇੱਥੇ ਸਜ਼ਾ ਚੱਲਦੇ ਫਿਰਨੇ ਹਾਂ। ਉਹ ਤਾਂ ਭੱਜ ਨੱਸ ਗਏ ਨੇ, ਅਸੀਂ ਆਪਦੇ ਵੱਖਰੇ ਘਰਾਂ ਵਾਲੇ ਇੱਕ ਉਸੇ ਰਗੜੇ ਵਿੱਚ ਗਏ ਹਾਂ।
ਇਹ ਵੱਡੀ ਘਟਨਾ ਜਲਾਲਾਬਾਦ ਦੇ ਪਿੰਡ ਢੰਡੀ ਕਦੀਮ ਤੋਂ ਸਾਹਮਣੇ ਆਈ ਹੈ। ਪੁਲਿਸ ਨੂੰ ਸ਼ੱਕ ਸੀ ਕਿ ਡਰੋਨ ਰਾਹੀਂ ਮੁਲਜ਼ਮਾਂ ਵੱਲੋਂ ਸਰਹੱਦ ਪਾਰ ਤੋਂ ਨਸ਼ਾ ਮੰਗਵਾਇਆ ਜਾਣਾ ਹੈ, ਜਿਸ ਦੇ ਚੱਲਦੇ ਹੀ ਪੁਲਿਸ ਰੇਡ ਕਰਨ ਪਹੁੰਚੀ ਸੀ ਤੇ ਇਸ ਦੌਰਾਨ ਮੁਲਜ਼ਮਾਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ।
ਐਸਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ, ਢੰਡੀ ਕਦੀਮ ਦੇ ਵਿੱਚ ਅ, ਇੱਕ ਅਮਨਦੀਪ ਅ, ਪੁੱਤਰ ਸ਼ਰਮਾ ਸਿੰਘ, ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਅ, ਮਾਮਲਾ ਦਰਜ ਆ, ਉਹ ਉੱਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਹਾ। ਉਹਦੇ ਲਈ ਇਹ ਜਿਹੜਾ ਐਸਐਚਓ ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ, ਅ, ਜਿਹਦੇ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਤਿੰਨ ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਅ, ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ। ਐਸਐਚਓ ਸਦਰ ਜਲਾਲਾਬਾਦ ਅ, ਅਮਰਜੀਤ ਕੌਰ ਹੈ, ਨਾਲ ਉਹਨਾਂ ਦੇ ਗਨਮੈਨ ਸੀਗੇ ਕੇਵਲ ਕ੍ਰਿਸ਼ਨ ਆ ਔਰ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਜੀ।
ਵਰਦੀ
ਅ, ਕੇਵਲ ਕ੍ਰਿਸ਼ਨ ਦੀ ਵਰਦੀ ਪਾੜੀ ਹੈ, ਹਰਬੰਸ ਸਿੰਘ ਜਿਹੜਾ ਗਨਮੈਨ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ। ਸੋ ਸਾਡਾ ਉਹ ਪਰਚੇ ਦੇ ਵਿੱਚ ਅਸੀਂ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਅ, ਜਿਹੜੇ ਕਰੀਬ ਸੱਤ ਅੱਠ ਮੁਲਜ਼ਮ ਹੋਰ ਨੇ, ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ 'ਚ ਪੇਸ਼ ਕਰਾਂਗੇ।
ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਹੁਣ ਪੁਲਿਸ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਕਰਦੀ ਹੈ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।